ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਦੱਸ ਰਿਹਾ ਯੂਰੀਆ ਜੋ ਖੇਤਾਂ ਦੇ ਵਿੱਚ ਪਾਇਆ ਜਾਂਦਾ, ਵੀ ਕਈ ਵਾਰ ਆਪਾਂ ਫਸਲ ਵਿੱਚ ਪਾਉਂਦੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਗਾ ਵੀ ਅਸਲੀ ਆ ਜਾਂ ਨਕਲੀ ਆ। ਛੋਟੀ ਜਿਹੀ ਸਕੀਮ ਦੇ ਨਾਲ ਤੁਸੀਂ ਉਹਨੂੰ ਘਰੇ ਵੀ ਚੈੱਕ ਕਰ ਸਕਦੇ ਹੋ, ਕੋਈ ਵੀ ਚੀਜ਼ ਨੂੰ, ਅਸਲੀ ਜਾਂ ਨਕਲੀ ਨੂੰ। ਤੇ ਆਪਾਂ ਨੂੰ ਜ਼ਰੂਰੀ ਆ ਉਹ ਚੀਜ਼ ਬਾਰੇ ਪਤਾ ਕਰਨਾ। ਅੱਜ ਉਸ ਚੀਜ਼ ਬਾਰੇ, ਯੂਰੀਏ ਬਾਰੇ ਆ। ਮੈਂ ਯੂਰੀਆ ਲਿਆ ਗਾ, ਇਹਨੂੰ ਆਪਾਂ ਦੇਖਣਾ ਗਾ ਵੀ ਅਸਲੀ ਆ ਜਾਂ ਨਕਲੀ ਆ। ਕਰਨਾ ਕੁਛ ਨਹੀਂ, ਬਸ ਇੱਕ ਥੋੜ੍ਹੀ ਜਿਹੀ ਟ੍ਰਿਕ ਵਰਤਣੀ ਆ ਆਪਾਂ। ਆਹ ਕੰਚ ਦਾ ਗਲਾਸ ਲੈ ਲਿਆ ਆਪਾਂ ਤੇ ਕੰਚ ਦਾ ਗਲਾਸ ਹੀ ਲੈਣਾ ਆਪਾਂ ਇਹਦੇ ਵਾਸਤੇ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਇੰਨਾ ਕੁ ਪਾਣੀ ਪਾ ਲਿਆ ਆਪਾਂ ਤੇ ਇੰਨਾ ਕੁ ਆਪਾਂ ਇਹਦੇ ਵਿੱਚ ਯੂਰੀਆ ਪਾਤਾ। ਸੌਖਾ ਤਰੀਕਾ ਇਹਨੂੰ ਅਸਲੀ ਜਾਂ ਨਕਲੀ ਨੂੰ ਪਰਖਣ ਵਾਸਤੇ ਆਪਾਂ ਘਰੇ ਵੀ ਕਰ ਸਕਦੇ ਹਾਂ। ਇਹ ਪਾਣੀ ਪਾਤਾ ਮੈਂ ਗਲਾਸ 'ਚ, ਇਹਦੇ ਵਿੱਚ ਯੂਰੀਆ ਪਾਤਾ ਤੇ ਕੰਚ ਦਾ ਹੋਣਾ ਚਾਹੀਦਾ ਗਲਾਸ ਆ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਖੋਰ ਲੈਣਾ, ਜਿਵੇਂ ਖੰਡ ਖੋਰਦੇ ਹੁੰਦੇ ਆ। ਆਹ ਦੇਖੋ, ਚੰਗੀ ਤਰ੍ਹਾਂ ਜਦੋਂ ਆਪਾਂ ਨੂੰ ਐ ਲੱਗ ਗਿਆ ਵੀ ਇਹ ਖੁਰ ਗਿਆ ਨਾ, ਇਸ ਤਰ੍ਹਾਂ ਖੋਰ ਲਓ ਇਹਨੂੰ ਚੰਗੀ ਤਰ੍ਹਾਂ। ਹੁਣ ਆਹ ਕੰਚ ਦੇ ਗਲਾਸ ਦੇ ਵਿੱਚ ਹੈ, ਜੇ ਤੁਸੀਂ ਸੋਚੋ ਵੀ ਇਹ 'ਚ ਇਹ 'ਚ ਇੰਨਾ ਪਤਾ ਨਹੀਂ ਲੱਗਦਾ ਗਾ, ਕੰਚ ਦੇ ਗਲਾਸ 'ਚ ਹੀ ਪਾਉਣਾ ਤੁਸੀਂ। ਕਈ ਵਾਰ ਬੰਦੇ ਨੂੰ ਲੱਗਦਾ ਵੀ ਆਪਣੇ ਯੂਰੀਏ 'ਚ ਕੋਈ ਫਰਕ ਲੱਗਦਾ ਹੈ। ਦੁਕਾਨਦਾਰ ਕੋਲ ਜਾਣ ਤੋਂ ਪਹਿਲਾਂ ਤੁਸੀਂ ਘਰੇ ਇਹ ਟ੍ਰਿਕ ਵਰਤ ਕੇ ਦੇਖ ਲਿਓ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਹੱਥ ਲਾ ਕੇ ਦੇਖਣਾ ਗਾ। ਹੱਥ ਹੈ ਜਿਹੜਾ ਆਪਣਾ ਬਰਫ਼ ਵਰਗਾ ਠੰਡਾ ਹੋ ਜਾਊਗਾ ਇਹ, ਯਾਨੀ ਕਿ ਇਹਦਾ ਆਹੀ ਤਰੀਕਾ ਹੈਗਾ। ਜਿਹੜਾ ਓਰੀਜਨਲ ਹੋਊਗਾ, ਅਸਲੀ ਹੋਊਗਾ, ਉਹ ਠੰਡਾ ਕਰ ਦੂਗਾ ਗਲਾਸ ਨੂੰ। ਆ ਦੇਖੋ ਹੁਣ ਵੀ ਕਿੰਨਾ ਠੰਡਾ ਹੋ ਗਿਆ ਗਲਾਸ ਇਹ। ਜੇ ਠੰਡਾ ਨਹੀਂ ਕਰਦਾ ਇਹ, ਇਹ ਨਕਲੀ ਆ। ਹੁਣ ਠੰਡਾ ਹੋ ਗਿਆ ਇਹ, ਯਾਨੀ ਕਿ ਅਸਲੀ ਆ ਇਹ। ਇਹ ਸੌਖਾ ਤਰੀਕਾ। ਦੂਸਰਾ ਤਰੀਕਾ ਉਹ ਵੀ ਤੁਹਾਨੂੰ ਦੱਸਦਾ, ਜੇ ਇਹ ਚੋਂ ਨਹੀਂ ਪਤਾ ਲੱਗਦਾ, ਇੱਕ ਤਰੀਕਾ ਹੋਰ ਆ, ਉਹ ਵੀ ਤੁਹਾਨੂੰ ਦੱਸਦਾ ਮੈਂ। ਇਸ ਤਰ੍ਹਾਂ ਆਪਾਂ ਇਹਨੂੰ ਦੇਖ ਸਕਦੇ ਹਾਂ। ਹੁਣ ਗਲਾਸ ਹੈ ਜਿਹੜਾ ਲਵੇ ਕਰੇ ਇਹਨੂੰ ਕਿਵੇਂ, ਆ ਦੇਖੋ ਪਸੀਨੇ ਜਿਹੇ ਵਾਂਗੂ ਹੋ ਗਿਆ ਇਹ, ਠੰਡਾ ਹੋ ਗਿਆ। ਦੂਸਰਾ ਤਰੀਕਾ ਕੀ ਹੈ ਇਹਨੂੰ? ਇਸ ਤਰ੍ਹਾਂ ਤੁਸੀਂ ਬਾਟੀ ਰੱਖ ਲੈਣੀ ਹੈ ਗੈਸ ਦੇ ਉੱਤੇ। ਇਹ ਬਾਟੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਪੂਰਾ ਚੰਗੀ ਤਰ੍ਹਾਂ ਗਰਮ ਕਰ ਲੈਣਾ ਇਹਨੂੰ। ਪਹਿਲਾ ਤਰੀਕਾ ਤੁਹਾਨੂੰ ਦੱਸਤਾ, ਦੂਸਰਾ ਤਰੀਕਾ ਇਹ ਹੈ, ਜਦੋਂ ਆਪਾਂ ਨੂੰ ਲੱਗਦਾ ਹੈ ਵੀ ਇਹ ਗਰਮ ਹੋ ਗਈ, ਇਹਨੂੰ ਬੰਦ ਕਰ ਦਿਓ ਗੈਸ ਨੂੰ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਿਓ।
ਉਸ ਤੋਂ ਬਾਅਦ ਆਪਾਂ ਗੈਸ ਚਲਾ ਦਾਂਗੇ ਥੋੜ੍ਹਾ ਜਿਹਾ। ਭਾਫ ਬਣ ਕੇ ਉੱਡ ਜੂਗਾ ਸਾਰਾ ਇਹ। ਦੇਖੋ ਤੁਸੀਂ ਕਿਵੇਂ ਭਾਫ ਬਣ ਕੇ ਉੱਡ ਰਿਹਾ ਇਹ। ਇਹ ਤਰੀਕਾ ਹੈਗਾ ਬਸ ਇਹਨੂੰ ਚੈੱਕ ਕਰਨ ਦਾ, ਦੋ ਤਰੀਕੇ ਨੇ। ਵਧੀਆ ਘਰੇ ਤੁਸੀਂ ਤਿਆਰ ਕਰ ਸਕਦੇ ਹੋ। ਸਾਰਾ ਨਾ ਜਿਹੜਾ ਇਹ ਉੱਡ ਜਾਣਾ ਇਹ। ਸੋ ਕਦੇ ਵੀ ਯੂਰੀਆ ਜੇ ਆਪਾਂ ਨੂੰ ਲੱਗਦਾ ਵੀ ਨਕਲੀ ਹੈ, ਤੁਸੀਂ ਇਸ ਤਰੀਕੇ ਦੇ ਨਾਲ ਉਹਨੂੰ ਘਰੇ ਚੈੱਕ ਕਰੋ। ਚੈੱਕ ਕਰਨ ਤੋਂ ਬਾਅਦ ਤੁਹਾਨੂੰ ਪਤਾ ਆਪੇ ਲੱਗ ਜਾਣਾ। ਸੌਖਾ ਜਿਹਾ ਤਰੀਕਾ ਸੀ ਇਹ। ਵੀਡੀਓ ਵਧੀਆ ਲੱਗੀ, ਕਿਸਾਨਾਂ ਭਰਾਵਾਂ ਨੂੰ ਸ਼ੇਅਰ ਕਰ ਦਿਓ। ਤੇ।